ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਈ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਵਧੀਆ ਰਹਿਣ ਵਾਲੀ ਹੈ ਬਾਈ। ਹੁਣ ਤੱਕ ਮੈਂ ਬਹੁਤ ਵੀਡੀਓ ਪਾ ਚੁੱਕਿਆ ਬਾਈ ਪਾਲਕੀ ਸਾਹਿਬ ਦੀਆਂ, ਤੇ ਆਪਾਂ ਗੱਲ ਕਰੀਏ ਮਹੀਨੇ ਤੋਂ ਲਗਾਤਾਰ ਤੁਹਾਡਾ ਇੰਨਾ ਕੁ ਵਧੀਆ ਰਿਸਪੌਂਸ ਆ ਰਿਹਾ ਕਿ ਹਰੇਕ ਵੀਡੀਓ ਕੋਈ ਲੱਖ, ਕੋਈ ਦੋ ਲੱਖ, ਕੋਈ ਤਿੰਨ ਲੱਖ ਜੋ ਆਪਾਂ ਪਾਲਕੀ ਸਾਹਿਬ ਦੀ ਬਣਾਉਣਾ, ਮਤਲਬ ਤੁਹਾਡਾ ਬਾਈ ਬਹੁਤ ਵਧੀਆ ਹੁੰਗਾਰਾ ਆ ਰਿਹਾ। ਉਮੀਦ ਕਰਦੇ ਹਾਂ ਬਾਈ ਇਸ ਵਾਰ ਵੀ ਤੁਸੀਂ ਇਦਾਂ ਦਾ ਹੀ ਹੁੰਗਾਰਾ ਦੋਗੇ। ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਅੱਜ ਜਿਹੜੀ ਮੈਂ ਪਾਲਕੀ ਸਾਹਿਬ ਤੁਹਾਨੂੰ ਦਿਖਾਉਣ ਜਾ ਰਿਹਾ, ਬਿਲਕੁਲ ਨਵੀਂ ਗੱਡੀ ਦੇ ਉੱਤੇ ਤਿਆਰ ਹੋਈ ਹੈਗੀ, ਵੀ ਚੱਲ ਕੇ ਏਜੰਸੀ ਤੋਂ ਸਿੱਧਾ ਬਾਈ ਆਪਣੇ ਲਵੇ ਆਈ ਹੈ, ਬਾਈ ਹੋਰਾਂ ਲਵੇ, ਦਸ਼ਮੇਸ਼ ਬੋਡੀ ਬਿਲਡਰ ਸਾਰੋ ਵਾਲਿਆਂ ਕੋਲੇ। ਬਾਈ ਅੰਕਲ ਜੀ ਆਪਣੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਅੰਕਲ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਨਵੀਂ ਗੱਡੀ ਹੈ ਜੀ।
ਹਾਂ ਜੀ, ਨਵੀਂ ਗੱਡੀ ਹੈ ਇਹ, ਨਾਭੇ ਤੋਂ ਆਈ ਹੈ ਘੋੜਿਆਂ ਵਾਲੇ ਗੁਰਦੁਆਰੇ। ਨਵੀਂ ਇਹ ਗੱਡੀ ਲੇਲੈਂਡ ਵਾਲਿਆਂ ਦਾ ਦੋਸਤ ਆ, ਉਹ ਲਿਆਏ ਨੇ ਕਢਵਾ ਕੇ ਜੀ।
ਅੱਛਾ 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 ਅੱਛਾ, ਠੀਕ ਹੈ ਜੀ, ਓਕੇ। ਤੇ ਮਤਲਬ ਆਪਾਂ ਜਿਵੇਂ ਅੱਗੇ ਗੱਲ ਕਰਦੇ ਆਪਾਂ ਕਿਹੜੀ ਗੱਡੀ ਲਾਉਣੀ ਚਾਹੀਦੀ ਹੈ, ਕਿੱਦਾਂ ਦੀ ਗੱਡੀ ਲਾਉਣੀ ਚਾਹੀਦੀ ਹੈ। ਅਗਰ ਹੁਣ ਇਹ ਗੱਡੀ ਦੀ ਗੱਲ ਕਰੀਏ ਜੀ, ਇਹ ਗੱਡੀ ਪਾਲਕੀ ਸਾਹਿਬ ਵਾਸਤੇ ਵਧੀਆ, ਕੋਈ ਲੋਡ ਵਗੈਰਾ?
ਨਾ ਜੀ, ਇਹ ਤਾਂ ਬਹੁਤ ਸੋਹਣੀ ਗੱਡੀ ਹੈ, ਤਕੜੀ ਗੱਡੀ ਹੈ, ਲੋਡ ਵਾਲੀ ਹੈ ਨਾ ਜੀ।
ਠੀਕ ਹੈ।
ਇਹਨੂੰ ਕੋਈ ਫਰਕ ਹੀ ਨਹੀਂ ਪੈਂਦਾ, ਇਹਨੂੰ ਤਾਂ ਕੀ ਫਰਕ ਪੈਣਾ।
ਹੂੰ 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 ਹੂੰ, ਠੀਕ ਹੈ ਜੀ।
ਹਾਂਜੀ
ਤੇ ਅੱਜ ਜਿਹੜੀ ਆਪਾਂ ਪਾਲਕੀ ਸਾਹਿਬ ਤਿਆਰ ਕਰੀ ਹੈ ਜੀ, ਇਹਦੇ ਵਿੱਚ ਬਹੁਤ ਫਰਕ ਆ ਬਾਕੀ ਨਾਲੋਂ। ਆਪਾਂ ਜਿਵੇਂ ਦੇਖਦੇ ਹਾਂਗੇ, ਇਹ ਪੂਰੀ ਆਲ ਗੋਲਡਨ ਦੇ ਵਿੱਚ ਕਰੀ ਹੈ, ਵਿਦ ਸਟੀਲ ਦੀ ਜਿਹੜੀ ਆਪਣਾ ਰੇਲਿੰਗ ਵਗੈਰਾ ਸਾਰਾ ਕੁਝ ਲੱਗਿਆ ਹੈ ਨਾ ਇਹਦੇ ਵਿੱਚ।
ਹਾਂਜੀ ਹਾਂ। ਇੱਕ ਤਾਂ ਇਹ ਜਿਹੜਾ ਕੈਬਨ ਹੈ ਜੀ, ਇਹ ਵੀ ਆਪਾਂ ਨੇ ਗੋਲਡਨ ਹੀ ਕਰਤਾ, ਉਹ ਨਾਲ ਦਾ ਤਾਂ ਇਹ 'ਤੇ ਵਾਈਟ ਰੰਗ ਹੀ ਆਉਂਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹਦੇ ਸੀਟ ਵੀ ਸਾਰੀ ਉਹੀ ਲੱਗੀ ਹੈ, ਸ਼ੀਸ਼ਾ ਸੀਟ ਲੱਗੀ ਹੈ ਗੋਲਡਨ।
ਹੂੰ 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 ਹੂੰ।
ਸਟੀਲ ਦਾ ਕੰਮ ਇਹਦੇ 'ਚ ਬਹੁਤ ਹੋਇਆ ਹੋਇਆ।
ਓਕੇ। ਇਹ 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 ਸਟੀਲ ਹੈ ਜਿਹੜੀ, ਪੂਰਾ ਹੈਵੀ ਕੰਮ ਹੁੰਦਾ ਨਾ ਜੀ ਜਿਹੜਾ, ਮਤਲਬ ਇਹਦੇ ਇਸ ਤੋਂ ਉੱਪਰ ਹੀ ਤਾਂ ਕੁਝ ਵੀ ਨਹੀਂ ਆਪਾਂ ਆਪਾਂ ਇਹਦੇ ਵਿੱਚ ਕੀ ਲਾ ਸਕਦੇ ਹਨਾ।
ਨਾ ਇਦੋਂ ਉੱਤੋਂ ਦੀ ਤਾਂ ਫਿਰ ਕੀ ਹੈ ਜੀ, ਇਦੋਂ ਉੱਪਰ ਦੀ ਤਾਂ ਕੀ ਹੈ ਜੀ।
ਹੂੰ ਹੂੰ ਹੂੰ। ਲਈ ਫਰੰਟ ਤੋਂ ਮੈਂ ਸਟਾਰਟ ਕਰਦਾ, ਜਿਵੇਂ ਫਰੰਟ ਤੋਂ ਆਪਾਂ ਨਾ ਜਦੋਂ ਗੁਰੂ ਮਹਾਰਾਜ ਦੀ ਆਪਾਂ ਸਵਾਰੀ ਲੈ ਕੇ ਜਾਂਦੇ ਆਂਗੇ ਹਨਾ, ਆਪਾਂ ਪਾਣੀ ਦਾ ਛਿੜਕਾਅ ਕਰਦੇ ਆਂਗੇ। ਸਭ ਤੋਂ ਵਧੀਆ ਜਿਹੜਾ ਬਾਈ ਹੋਰਾਂ ਨੇ ਆਹ ਕੰਮ ਕਰਿਆ ਹੋਇਆ, ਐਂਗਲ ਵਾਲ ਜਿਹੜਾ ਉਰੇ ਲਾਇਆ ਹੋਇਆ, ਗੇਟ ਵਾਲ ਕਹਿੰਦੇ ਜਿਹੜਾ ਆਪਾਂ ਨਾ, ਤੇ ਇਹਦੇ ਵਿੱਚੋਂ ਬਈ ਨਾ ਪਾਣੀ ਦਾ ਛਿੜਕਾਅ ਹੁੰਦਾ, ਫੁਹਾਰਾ ਲੱਗਿਆ ਹੋਇਆ ਬਈ, ਠੀਕ ਹੈ। ਹੁਣ ਜਿਵੇਂ ਆਪਾਂ ਨਵੀਂ ਗੱਡੀ ਦੀ ਗੱਲ ਕਰੀ ਸੀ, ਚੈੱਕ ਕਰੋ ਟੈਂਪਰੇਰੀ ਨੰਬਰ ਹਾਲ ਦੀ ਘੜੀ ਆਹੀ ਹੈ ਹਨਾ, ਜਿਹੜਾ ਆਪਣਾ ਅੱਗੇ ਸ਼ੀਸ਼ੇ ਦੇ ਉੱਤੇ ਲੱਗਿਆ ਹੋਇਆ ਬਈ। ਤੇ ਫਰੰਟ ਤੋਂ ਗੱਲ ਕਰਾਂ, ਆਪਣਾ ਮਹਾਰਾਜ ਦੀ ਸਵਾਰੀ ਉੱਪਰ ਰੱਖਣੀ ਹੈ ਨਾ ਜੀ ਆਪਣਾ।
ਆ ਮਹਾਰਾਜ ਦਾ ਸਰੂਪ ਇਹ ਥੜਾ ਸਾਹਿਬ ਬਣਿਆ ਹੋਇਆ ਜੀ ਇਹਦੇ ਉੱਤੇ ਡਰਾਈਵਰ ਤੇ।
ਹਾਂਜੀ ਹਾਂਜੀ
ਬਾਕੀ ਖੁੱਲ੍ਹਾ ਡੁੱਲਾ ਵੀ ਹੈ, ਮੰਜੀ ਸਾਹਿਬ ਇਹ ਤੇ ਪੂਰਾ ਵਧੀਆ।
ਹਾਂਜੀ।
ਚੌਰ ਸਾਹਿਬ ਦੀ ਸੇਵਾ ਵੀ ਬਹੁਤ ਸੌਖੀ ਹੁੰਦੀ ਹੈ।
ਆਹ ਪੂਰਾ ਖੁੱਲਾ ਡੁੱਲਾ ਹੈ ਹਨਾ ਜੀ।
ਹਾਂ, ਇਹਦੇ ਜਗ੍ਹਾ ਵੱਧ ਮਿਲ ਜਾਂਦੀ ਹੈ ਜੀ ਉੱਤੇ ਕੈਬਨ ਤੇ, ਕੋਈ ਡਿੱਕਾ ਨਹੀਂ ਲੱਗਦਾ।
ਹੂੰ ਹਾਂਜੀ ਹਾਂ। ਅੱਛਾ, ਮਹਾਰਾਜ ਸਰੂਪ ਲਿਜਾਣ ਦੀ ਜਗ੍ਹਾ ਆਪਾਂ ਇਹੀ, ਠੀਕ ਹੈ ਜੀ।
ਹਾਂ, ਇਹ ਐਂਟਰੀ ਰੱਖੀ ਹੋਈ ਹੈ ਜੀ। ਇਹ ਜਿਹੜੀ ਡੋਰ ਹੈ ਨਾ, ਇਹ ਮਹਾਰਾਜ ਦੇ ਮੰਜੀ ਸਾਹਿਬ ਵਾਸਤੇ ਹੀ ਹੈ।
ਹਾਂਜੀ ਹਾਂਜੀ ਹਾਂਜੀ
ਇੱਥੇ ਗ੍ਰੰਥੀ ਸਿੰਘ ਨੇ ਬਹਿਣਾ ਜੀ, ਬਸ ਇੱਥੋਂ ਫਿਰ ਸੌਖੀ ਐਂਟਰੀ ਹੋ ਜਾਂਦੀ ਹੈ ਜੀ।
ਹਾਂਜੀ ਹਾਂਜੀ। ਉੱਪਰ ਮਹਾਰਾਜ ਦੀ ਸਵਾਰੀ ਰੱਖੀ ਜਾਣੀ ਹੈ ਉੱਪਰ ਹਨਾ, ਥੜਾ ਸਾਹਿਬ।
ਹਾਂ, ਥੜਾ ਸਾਹਿਬ ਉੱਪਰ ਬਣਿਆ ਹੈ ਜੀ, ਇਹ ਗ੍ਰੰਥੀ ਸਿੰਘ ਵਾਸਤੇ ਬਣਿਆ ਹੋਇਆ ਜਿਹੜਾ ਆਪਾਂ ਗੇਟ ਖੋਲ੍ਹਿਆ ਨਾ ਇਹ।
ਠੀਕ ਹੈ ਜੀ। ਹੂੰ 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 ਹੂੰ।
ਹਾਂ ਜੀ,
ਲਓ ਬਾਈ ਹਨਾ, ਇਹ ਮਤਲਬ ਵੀ ਗੱਲ ਕਰਾਂ ਤਿੰਨ ਪੋਰਸ਼ਨ ਹੋ ਗਏ ਇੱਥੇ, ਆਪਾਂ ਸਿੰਘਾਂ ਦੇ ਬੈਠਣ ਵਾਸਤੇ ਹੋ ਗਿਆ, ਉੱਪਰ ਆ ਗਿਆ ਆਪਣਾ ਪਾਟੀ ਸਾਹਿਬ ਦੇ ਬੈਠਣ ਵਾਸਤੇ ਹੋ ਗਿਆ, ਉੱਤੇ ਮਹਾਰਾਜ ਦਾ ਸਰੂਪ ਆ ਗਿਆ।
ਆਹ ਸੇਵਾਦਾਰਾਂ ਦੇ ਬੈਠਣ ਵਾਸਤੇ। ਹਾਂ ਜੀ ਹਾਂ, ਹਾਂ ਜੀ, ਆਹ ਗੋਲਕ ਵੀ ਇਹਦੇ ਇੱਥੇ ਹੀ ਬਣਾਈ ਹੋਈ ਹੈ ਜੀ। ਆਹ
ਅੱਛਾ, ਗੋਲ ਘੁਰਿਆ।
ਆਹ ਗੋਲਕ ਬਣੀ ਹੋਈ।
ਠੀਕ ਆ, ਵਾਹ ਜੀ ਵਾਹ। ਲਓ ਬਾਈ ਹਨਾ, ਇਹ ਅਪ ਡਾਊਨ ਵਾਲੀ ਗੋਲਕ ਜਿਹੜੀ ਬਾਈ ਹੋਰਾਂ ਨੇ ਲਾਈ ਹੋਈ ਹੈਗੀ। ਮਤਲਬ ਗੱਲ ਕਰਾਂ ਜਿੰਨਾ ਮਰਜ਼ੀ ਮੀਂਹ ਪਈ ਜਾਵੇ, ਮੀਂਹ ਪਊਗਾ ਤਾਂ ਪਾਣੀ ਨੀਚੇ ਬਾਈ ਹਨਾ, ਇਹ ਨਹੀਂ ਹੈਗਾ ਵੀ ਵਿੱਚ ਪਾਣੀ ਆਇਆ ਕਿਤੇ ਆਇਆ, ਕੁਛ ਵੀ ਨਹੀਂ ਹੈਗਾ।
ਹਾਂਜੀ, ਨਾ ਵਿੱਚ ਪਾਣੀ ਨਹੀਂ ਜੀ ਇਹਦੇ ਅਸਲ।
ਇਹ ਸਾਰਾ ਲੁਕਿੰਗ ਗਲਾਸ ਉੱਤੇ ਬਾਈ ਹੋਰਾਂ ਨੇ ਆਪਣੀ ਬੈਜਿੰਗ ਲਾਈ ਹੋਈ ਹੈ। ਤੇ ਬਾਈ ਜਿਹੜਾ ਸ਼ਿੰਦੇ ਨੇ ਜਿਹੜਾ ਕੰਮ ਕਰਿਆ ਬਾਈ ਹਨਾ, ਆਹ ਸਾਰੇ ਸਟਿੱਕਰਾਂ ਦਾ ਕੰਮ ਕਰਿਆ ਹੋਇਆ, ਜਿਹੜਾ ਕਿ ਹਰ ਵਾਰ ਨਵੀਂ ਗੱਡੀ ਹੁੰਦੀ ਹੈ ਤੇ ਨਵੇਂ ਡਿਜ਼ਾਈਨ ਦੇ ਸਟਿੱਕਰ ਹੁੰਦੇ ਨੇ ਬਾਈ।
ਹਾਂਜੀ, ਨਵੇਂ ਬਣਾ ਕੇ ਲਾਉਂਦਾ ਜੀ ਉਹ, ਆਈ ਵਾਰ ਡਿਜ਼ਾਈਨ ਚੇਂਜ ਕਰ ਦਿੰਦਾ।
ਹੂੰ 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 ਹੂੰ
ਤੇ ਆਪਣਾ ਵੀ ਐਂ ਆ ਵੀ ਆਈ ਵਾਰ ਆਪਾਂ ਨੇ ਚੇਂਜ ਕਰਨਾ ਹੀ ਕਰਨਾ, ਉਹ ਇੱਕ ਨਾਲ ਦੀਆਂ ਨਹੀਂ ਆਪਾਂ ਬਣਾਉਂਦੇ ਜੀ।
ਸਹੀ ਗੱਲ ਹੈ। ਮਤਲਬ ਵੀ ਫਰਕ ਹੁੰਦਾ ਹੈ ਨਾ, ਜਿਵੇਂ ਇੱਕ ਗੱਲ ਕਰੀਏ ਕੋਈ ਵੀ ਅਗਰ ਕੋਈ ਨਵੀਂ ਕੋਈ ਕੰਪਨੀ ਹੁੰਦੀ ਹੈਗੀ, ਉਹਦੇ ਲਈ ਤਾਂ ਮੰਨ ਕੇ ਚਲੋ ਅਗਰ ਉਹ ਵੀਹ ਤੀਹ ਚਾਲੀ ਸਾਲ ਹੋਏ, ਉਹਦੇ ਲਈ ਦਸ ਪੰਦਰਾਂ ਡਿਜ਼ਾਈਨ ਨਿਕਲਦੇ ਹੁੰਦੇ ਨੇ ਗੱਡੀਆਂ ਦੇ, ਵੱਧ ਤੋਂ ਇਸ ਤੋਂ ਵੱਧ ਨਿਕਲਦੇ ਨਹੀਂ ਮੈਨੂੰ ਲੱਗਦਾ ਨਾ।
ਨਹੀਂ ਨਿਕਲਦੇ। ਹਾਂਜੀ
ਇੱਕੋ ਗੱਡੀ ਦੀ ਗੱਲ ਕਰੀਏ, ਆਪਣੇ ਲਈ ਮੈਨੂੰ ਲੱਗਦਾ ਜਿਹੜੀ ਵੀ ਗੱਡੀ ਬਾਈ ਹੋਰੀ ਤਿਆਰ ਕਰਦੇ ਨੇ, ਹਰ ਵਾਰ ਨਵਾਂ ਡਿਜ਼ਾਈਨ, ਹਰ ਵਾਰ ਨਵਾਂ ਡਿਜ਼ਾਈਨ, ਹਰ ਵਾਰ ਨਵਾਂ ਡਿਜ਼ਾਈਨ, ਹਰ ਵਾਰ ਫੇਸ ਲਿਫਟ ਬਾਈ। ਤੇ ਇਸ ਪੱਖੋਂ ਬਾਈ ਹੋਰਾਂ ਦੀ ਬਹੁਤ ਵਧੀਆ ਸਿਫਤ ਹੈਗੀ। ਤੇ ਕਲਰ ਪੱਖੋਂ ਵੀ, ਕਲਰਾਂ ਦੇ ਵਿੱਚ ਗੱਲ ਕਰੀਏ ਸਾਰੇ ਯੈਲੋ ਹੋ ਗਿਆ, ਗੋਲਡਨ ਹੋ ਗਿਆ, ਵਾਈਟ ਹੋ ਗਿਆ, ਬਲੈਕ ਹੋ ਗਿਆ, ਜਿੱਦਾਂ ਦੀ ਮਰਜ਼ੀ ਆਪਾਂ ਪਾਲਕੀ ਸਾਹਿਬ ਤਿਆਰ ਕਰੀਏ ਵੀ ਉਦਾਂ ਦੀ ਬਾਈ ਹੋਰੀ ਕਰ ਦਿੰਦੇ ਨੇ ਪਾਲਕੀ ਸਾਹਿਬ ਤਿਆਰ ਹਨਾ। ਮੰਦਿਰ ਦੇ ਉੱਤੇ ਹੋ ਗਈ ਹਨਾ, ਆਪਾਂ ਮੰਦਿਰ ਦੇ ਉੱਪਰ ਵੀ ਤਿਆਰ ਕਰੀ ਥੋੜਾ ਟਾਈਮ ਪਹਿਲਾਂ।
ਹਾਂਜੀ ਹਾਂ, ਇਹ ਐਂ ਆ ਨਾ ਜੀ, ਆਪਾਂ ਜਿੰਨਾ ਕੰਮ ਕਰਦੇ ਹਾਂ ਸਾਰਾ ਹੱਥੀਂ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ
ਜੇ ਹੁਣ ਆਪਾਂ ਕੋਈ ਡਾਈ ਤੇ ਬਣੀ ਬਣਾਈ ਚੀਜ਼ ਲਿਆ ਕੇ ਲਾਉਣੀ ਆ, ਉਹ ਤਾਂ ਇੱਕ ਤਰ੍ਹਾਂ ਦੀ ਉਹ ਲਾਵਾਂਗੇ ਨਾ, ਉਹ ਤਾਂ ਲੱਗਦੀ ਮਿਲਦੀ ਹੋਈ ਨਹੀਂ।
ਹਾਂਜੀ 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 ਹੂੰ
ਇਹ ਤਾਂ ਆਪਾਂ ਹੱਥੀਂ ਕੰਮ ਕਰਨਾ, ਜਦੋਂ ਮਰਜ਼ੀ ਬਦਲਾ ਦਿਓ ਜੀ, ਆਪਣੀ ਮਰਜ਼ੀ ਆ।
ਠੀਕ ਹੈ ਜੀ। ਲਓ ਬਈ ਹਨਾ, ਆਪਾਂ ਦੇਖ ਰਹੇ ਜਿਵੇਂ ਨਾ ਇਧਰਲੀ ਸਾਈਡ ਤੋਂ ਆਪਣਾ ਇਹ ਸਟੀਲ ਦੇ ਬੰਪਰ ਲੱਗ ਗਏ ਆਪਣੇ ਆਹ ਵਾਲੇ ਬੈਕ ਸਾਈਡ ਵਾਲੇ ਨਾ ਜੀ।
ਹਾਂਜੀ, ਇਹ ਦੋ ਕੰਮ ਦਿੰਦੇ ਨੇ, ਦੇਖੋ ਬੰਪਰ ਲੱਗੇ ਵੀ ਇਹ ਸੋਹਣੇ ਲੱਗਦੇ ਨੇ, ਬਾਕੀ ਇਹਨਾਂ ਤੇ ਲੋਗੋ ਜਾਂ ਸਟਿੱਕਰ ਜਿਹੜਾ ਵੀ ਕੰਮ ਹੋਇਆ ਹੋਇਆ ਇਹ ਵੱਧ ਸੋਹਣਾ ਲੱਗਦਾ।
ਹੂੰ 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 ਹਾਂ ਹਾਂ ਆ ਆ ਲੋਗੋ ਦੇਖੋ ਬਈ ਨਾ ਕਿੰਨੇ ਨਿਖਰ ਗਏ ਨੇ। ਇਹ ਹੋ ਗਏ ਉਹ ਪਰਲੇ ਪਾਸੇ ਬਾਈ ਹੋਰਾਂ ਨੇ ਲਾਏ ਹੋਏ ਨੇ, ਚੈੱਕ ਕਰੋ।
ਸਟੀਲ ਦਾ ਲੱਗਣ ਕਰਕੇ ਜ਼ਿਆਦਾ ਸੋਹਣਾ ਲੱਗਦਾ ਨਾ ਜੀ ਇਹ।
ਹੂੰ ਬਹੁਤ ਬਹੁਤ ਸੋਹਣਾ ਲੋਗੋ ਲੱਗਾ ਹੈ ਬਾਈ ਹਨਾ, ਤੇ ਸੋਹਣਾ ਲੱਗਦਾ ਵੀ ਲੱਗਿਆ ਸੋਹਣਾ ਇਧਰਲੇ ਪਾਸੇ ਬਾਈ ਹਨਾ। ਜਿਵੇਂ ਮੈਕਸ ਪ੍ਰੋ ਇਹ ਬਾਈ ਹੋਰਾਂ ਨੇ ਨਾ ਪਾਲਕੀ ਸਾਹਿਬ ਜਿਹੜੀ ਸੇਵਾ ਨਿਭਾਈ ਹੈਗੀ।
ਹਾਂਜੀ, ਉਹਨਾਂ ਨੇ ਆਹ ਦੇਖੋ ਮਾਇਆ ਦਿੱਤੀ ਹੈ ਉੱਥੇ, ਇਹ ਨਾਭੇ ਗੁਰੂ ਘਰੇ ਜੋ ਜਾਣੀ ਹੈ ਨਾ, ਜਿਹੜੇ ਮੂਹਰੇ ਬੰਦੇ ਨੇ ਜਿਨ੍ਹਾਂ ਨੇ ਸੇਵਾ ਕਰਵਾਈ।
ਹੂੰ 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 ਦੋ ਲੱਖ ਰੁਪਏ ਦੀ ਸੇਵਾ ਕਰਵਾਈ ਆ ਬਾਈ ਹਨਾ। ਬਾਈ ਬਹੁਤ ਆਪਾਂ ਕਹਦੇ ਬਹੁਤ ਵੱਡਾ ਦਿਲ ਆ ਬਾਈ ਬਾਈ ਹੋਰਾਂ ਦਾ, ਬਹੁਤ ਬਹੁਤ ਸਤਿਕਾਰ ਆ ਬਾਈ ਹੋਰਾਂ ਨੂੰ ਤੇ ਇਦਾਂ ਦੀ ਸੇਵਾ ਨਿਭਾਈ ਆ। ਮੈਂ ਉਹਨਾਂ ਬਾਈਆਂ ਨੂੰ ਮੈਂ ਕਹਿਣਾ ਵੀ ਜਿਹੜੇ ਵੀ ਸੇਵਾ ਕਰਨਾ ਚਾਹੁੰਦੇ ਨੇ, ਇਸ ਵੀਡੀਓ ਨੂੰ ਸ਼ੇਅਰ ਕਰ ਦੇਣ ਤਾਂ ਜੋ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਬਈ ਹਨਾ। ਜਿਵੇਂ ਆਪਾਂ ਅੰਦਰੋਂ ਦਿਖਾਦਾ ਤੁਹਾਨੂੰ, ਚੈੱਕ ਕਰੋ ਬਈ।
ਜਿਹੜਾ ਬੰਦਾ ਜੀ ਜਿੰਨਾ ਦਾਨ ਕਰਦਾ ਹੈ ਉਨਾ ਹੀ ਉਹਨੂੰ ਮਹਾਰਾਜ ਵੱਧ ਦਿੰਦਾ ਹੈ।
ਹੂੰ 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 ਲਓ ਬਾਈ ਆ ਚੈੱਕ ਕਰੋ ਬਾਈ।
ਹੈ ਜੀ।
ਤੇ ਅੰਦਰੋਂ ਮੈਂ ਗੱਲ ਕਰਾਂ ਉੱਪਰ ਬਾਣੀ ਦੇ ਤੁਕਾਂ ਲਿਖੀਆਂ ਹੋਈਆਂ ਬਈ ਸਾਰਾ ਹਨਾ, ਬਹੁਤ ਸੋਹਣਾ ਐਤਕੀ ਬਾਈ ਹਨਾ ਨਵਾਂ ਡਿਜ਼ਾਈਨ ਜਿਹੜਾ।
ਹਾਂ, ਇਹਦਾ ਜਿਹੜਾ ਵਿਚਾਲੇ ਸੈਂਟਰ 'ਚ ਲੱਗਿਆ ਹੋਇਆ ਨਾ ਜੀ, ਆਹ ਆਪਾਂ ਮੂਲ ਮੰਤਰ ਦਾ ਲਿਖਿਆ ਹੋਇਆ ਪਾਠ, ਇਹ ਇਹ ਲੱਗਿਆ ਬਹੁਤ ਸੋਹਣਾ ਲੱਗਦਾ ਜੀ।
ਹਾਂਜੀ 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 ਮੂਲ ਮੰਤਰ। ਹੂੰ ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਨਾਲੇ ਤਾਂ ਬੰਦਾ ਪੜ੍ਹਦਾ ਹੈ, ਜੀਵਨ ਸਫਲਾ ਹੁੰਦਾ ਹੈ।
ਹੂੰ ਹਾਂਜੀ ਹਾਂਜੀ ਹਾਂਜੀ
ਬਾਕੀ ਤਾਂ ਦੇਖੋ ਗੁਰਸਿੱਖ ਪੰਜੇ ਬਾਣੀਆਂ ਦਾ ਪਾਠ ਕਰਦਾ ਹੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਜਿਵੇਂ ਮੈਂ ਦੇਖ ਰਿਹਾ ਜਿਵੇਂ ਗੋਲਡਨ ਕਲਰ ਦੇ ਵਿੱਚ ਆਪਣੀ ਪਾਲਕੀ ਸਾਹਿਬ ਤਿਆਰ ਕਰੀ ਹੈ ਔਰ ਪੀਲੇ ਰੰਗ ਦੇ ਬਾਈ ਹੋਰਾਂ ਨੇ ਜਿਹੜੇ ਪਰਦੇ ਲਾਏ ਹੋਏ ਨੇ ਜਿਹੜੇ ਅੰਦਰ ਕਰਟਨ ਨੇ, ਇਹ ਇਹ ਵੀ ਬਹੁਤ ਸੋਹਣੇ ਲੱਗਦੇ ਨੇ ਵੀ ਹਨਾ ਅੰਦਰ।
ਇਹ ਵੱਧ ਸੋਹਣੇ ਲੱਗਦੇ ਨੇ ਜੀ ਪੀਲੇ ਰੰਗ ਦੇ, ਪੀਲੇ ਰੰਗ ਦੇ ਵੱਧ ਸੋਹਣੇ ਲੱਗਦੇ ਨੇ।
ਹੂੰ ਹੂੰ। ਅੱਛਾ, ਲਾਈਟ ਦੀ ਕੋਈ ਕਮੀ ਨਹੀਂ ਅੰਦਰ ਹਨਾ?
ਲਾਈਟ ਤਾਂ ਜੀ ਦੇਖੋ ਹੁਣ ਦਿਨੇ ਕਿੰਨੀ ਲਾਈਟ ਹੈ, ਰਾਤ ਨੂੰ ਤਾਂ ਹੋਣੀ ਹੋਣੀ ਹੈ।
ਹਾਂਜੀ ਹਾਂ। ਅੱਛਾ, ਇੱਥੇ ਆ ਗਿਆ ਆਪਣਾ ਜਿਹੜਾ ਕੁਝ ਵੀ ਅਗਰ ਕੋਈ ਫਾਲਤੂ ਚੀਜ਼ ਆ ਲਾਈਕ ਜਿੱਦਾਂ ਨਾ, ਜਿਵੇਂ ਪਾਠੀ ਸਿੰਘ ਜਾਂਦੇ ਨੇ ਅੰਦਰ, ਆਪਾਂ ਉਰੇ ਆਪਾਂ ਜੋੜੇ ਵੀ ਰੱਖ ਸਕਦੇ ਜਿੱਦਾਂ ਹਨਾ, ਕੁਝ ਰੱਖ ਸਕ।
ਆਹ ਆਪਾਂ ਰੱਖ ਸਕਦੇ ਹਾਂ ਜੀ ਇਹ ਵਰਤੋਂ 'ਚ, ਕਾਫੀ ਵੱਡਾ ਇਹ ਬਕਸਾ ਬਣਿਆ ਹੋਇਆ। ਹਾਂਜੀ ਹਾਂਜੀ
ਇੱਧਰ ਆਪਣੀ ਟੂਟੀ ਦੀ ਸੁਵਿਧਾ ਹੱਥ ਪੈਰ ਸੁੱਚੇ ਕਰਨ ਨੂੰ ਹੋ ਗਿਆ ਆਪਾਂ ਕਹੀਏ ਹਨਾ।
ਹਾਂਜੀ।
ਤੇ ਆ ਗੇਟ ਦਰਵਾਜ਼ਾ ਮੈਂ ਦੇਖ ਰਿਹਾ, ਦਰਵਾਜ਼ਾ ਬਹੁਤ ਵੱਡਾ ਦਿੱਤਾ ਹੈ ਔਰ ਨਾਲ ਪੌੜੀ ਦੀ ਸੁਵਿਧਾ ਜਿਹੜੀ ਬਹੁਤ ਵਧੀਆ ਦਿੱਤੀ ਹੋਈ ਹੈ, ਚੈੱਕ ਕਰੋ ਬਈ, ਆ ਲਓ। ਤੇ ਆ ਆ ਮੈਟ ਹੋ ਗਏ ਜਿਵੇਂ ਹਨਾ, ਟਾਈਮ ਦੇ ਨਾਲ ਦੇਖੋ ਹਰੇਕ ਚੀਜ਼ ਨੂੰ ਮਾੜਾ ਮੋਟਾ ਫਰਕ ਪੈਂਦਾ ਘਸ ਦਾ, ਇਹਨੂੰ ਬਦਲ ਕੇ ਨਾਲ ਦੇ ਨਾਲ ਨਵੇਂ ਪਏ।
ਇਹ ਤਾਂ ਜਦੋਂ ਚੱਕਿਆ ਜਾਂਦਾ ਜੀ, ਜਦੋਂ ਮਰਜ਼ੀ ਨਵਾਂ ਲਾ ਲਓ, ਹੋਰ ਲੈ ਕੇ ਲਾ ਲਓ।
ਹੂੰ ਹੂੰ। ਤੇ ਆ ਹੈਗੀ ਪੌੜੀ ਉੱਪਰ ਜਾਣ ਨੂੰ।
ਇੱਕ ਹਾਂਜੀ, ਉਹ ਜਿਹੜੀਆਂ ਆਪਾਂ ਨੇ ਉਹ ਬਲਿੰਕ ਕਰਨ ਵਾਲੀਆਂ ਲਾਈਟਾਂ ਲਾਈਆਂ ਨੇ ਨਾ, ਇਹ ਦੇਖੋ ਦਿਨੇ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਰਾਤ ਨੂੰ ਤਾਂ ਲੱਗਣੀਆਂ ਨੇ।
ਹਾਂਜੀ ਹਾਂਜੀ। ਰਾਤ ਨੂੰ ਤਾਂ ਹੋਰ ਵੀ ਸੋਹਣੀ ਲੱਗਣੀ ਹੈ।
ਹਾਂਜੀ ਹਾਂ।
ਠੀਕ ਹੈ ਜੀ। ਆ ਵੀ ਲਾਈਟਾਂ ਹੋ ਗਏ, ਟਰਨ ਇੰਡੀਕੇਟਰ ਹੋ ਗਏ, ਬ੍ਰੇਕ ਵਾਲੀ ਹੋ ਗਈ ਲਾਈਟ, ਬਹੁਤ ਹਨਾ ਇਹ ਵੀ ਵਧੀਆ ਲੱਗਦੀ ਆ।
ਇਹ ਵੀ ਮੈਂ ਉੱਧਰੋਂ ਚਲਾ ਕੇ ਆਉਣਾ ਜੀ, ਇੱਕ ਮਿੰਟ ਲਾ ਕੇ ਰੱਖੋ, ਦਿਖਾਇਓ ਤੁਸੀਂ।
ਹੂੰ ਹੂੰ। ਲਓ ਵੀ ਆਹ ਤੁਹਾਨੂੰ ਆਹ ਦਿਖਾਵਾਂਗੇ, ਇਹ ਸਾਰੀ ਇਹ ਤੁਹਾਨੂੰ ਇਹਦੇ ਵਿੱਚ ਵਿਜ਼ੀਬਲ ਹੋਊਗੀ ਬਈ ਹਨਾ, ਕਿਵੇਂ ਤੁਹਾਨੂੰ ਲੱਗੂਗੀ ਸਾਰਾ ਕੁਝ ਤੁਹਾਨੂੰ ਪਤਾ ਲੱਗਦਾ ਬਈ। ਲਓ ਜੀ, ਆਹ ਚੈੱਕ ਕਰੋ, ਵੇਖੋ ਇਹ ਇਹ ਆਲੇ ਦੁਆਲੇ ਆ ਗਿਆ ਤੁਹਾਡਾ ਰਿੰਗ ਆ ਗਿਆ ਨਾ ਤਿੰਨੇ ਲਾਈਟਾਂ ਦੇ ਉੱਤੇ, ਤੇ ਇਹਦੇ ਵਿੱਚ ਹੋਰ ਵੀ ਲਾਈਟਾਂ ਇਹ ਵੀ ਬਲਿੰਕ ਕਰਦੀਆਂ ਗੀਆਂ, ਚੈੱਕ ਕਰੋ। ਆਹ ਆਹ ਦੇਖੋ ਜੀ, ਆਪਾਂ ਆਹ ਚੈੱਕ ਕਰ ਸਕਦੇ ਹਾਂਗੇ, ਇਹਦੀ ਇਹਨਾਂ ਦੀ ਬਲਿੰਕਿੰਗ ਜਿਹੜੀ ਇਹਦੇ ਵਿੱਚ ਆਪਾਂ ਨੂੰ ਵਿਜ਼ੀਬਲ ਵੀ ਹੋ ਰਹੀ ਹੈਗੀ, ਚੈੱਕ ਕਰ ਲਓ ਨਾ, ਇਹ ਵੀ ਸੋਹਣੀ ਲੱਗਦੀ ਹੈਗੀ। ਤੇ ਬਾਕੀ ਆਲ ਗੋਲਡਨ ਦੇ ਵਿੱਚ ਜਿਹੜੀ ਤਿਆਰ ਕਰੀ ਹੋਈ ਹੈ, ਬਹੁਤ ਵਧੀਆ ਇੱਕ ਮਹਿਲ ਦੇ ਵਾਂਗੂ ਬਾਈ ਹੋਰਾਂ ਨੇ ਜਿਹੜੀ ਪਾਲਕੀ ਸਾਹਿਬ ਤਿਆਰ ਕਰੀ ਹੈਗੀ। ਤੇ ਉੱਪਰ ਸਾਰੇ ਮਤਲਬ ਕੋਈ ਐਦਾਂ ਦੀ ਚੀਜ਼ ਇਹਦੇ ਵਿੱਚ ਹੈ ਨਹੀਂ ਜਿਹੜੀ ਆਪਾਂ ਕਹਿ ਦਈਏ ਵੀ ਜਿੱਥੇ ਲਾਉਣੀ ਹੈਗੀ ਉਹ ਉੱਥੇ ਹੀ ਲੱਗੀ ਹੋਈ ਹੈ, ਕੋਈ ਬੇਫਾਲਤੂ ਕੁਛ ਵੀ ਨਹੀਂ ਲੱਗਿਆ ਹੋਇਆ ਹਨਾ ਜੀ।
ਇਹਦੇ ਜਿਹੜੀ ਐਲ ਈ ਡੀ ਲੜੀ ਲੱਗੀ ਹੋਈ ਨਾ ਜੀ ਪਾਰਕ ਲਾਈਟ ਨਾਲ, ਉਹ ਆਹ ਜਗ੍ਹਾ ਤੇ ਵੀ ਚੱਲੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਹੁਣ ਆਹ ਵੀਲ ਕੱਪ ਲੱਗਿਆ ਹੋਇਆ ਲਾਏ ਵੀਲ, ਇਹ ਕਿੰਨਾ ਸੋਹਣਾ ਲੱਗਦਾ।
ਹੂੰ ਹੂੰ। ਇਹ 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 ਰਾਤ ਨੂੰ ਵੱਧ ਪਤਾ ਲੱਗਦਾ, ਕੋਈ ਬਲੂ ਲਾਈਟ ਲੱਗੀ ਹੋਈ ਹੈ ਇਹਦੇ ਵਿੱਚ ਆਪਣੀ, ਠੀਕ ਹੈ ਜੀ।
ਹਾਂਜੀ ਹਾਂ।
ਦੇਖੋ ਤੇ ਇਧਰਲੇ ਪਾਸੇ ਬਾਈ ਹਨਾ, ਮੈਂ ਤੁਹਾਨੂੰ ਦਿਖਾਣਾ, ਦੇਖੋ ਆ ਬਾਈ ਸ਼ਿੰਦੇ ਨੇ ਦੇਖੋ ਊੜਾ ਆੜਾ ਲਾਇਆ ਹੈ Punjabi ਦਾ ਬਾਈ ਹਨਾ, ਇਹ ਵੀ ਸੋਹਣਾ ਲੱਗਦਾ। ਬਾਈ ਦਾ ਨਾਮ ਹੈ ਸ਼ਿੰਦਾ ਆਰਟ ਧੂਰੀ, ਠੀਕ ਹੈ। ਬਾਈ ਹੋਰਾਂ ਦਾ ਪੇਜ ਤੁਸੀਂ ਫੋਲੋ ਵੀ ਕਰ ਸਕਦੇ ਹੋ ਜਾ ਕੇ, ਤੇ ਬਹੁਤ ਸੋਹਣਾ ਕੰਮ ਆ ਬਾਈ ਹੋਰਾਂ ਦਾ। ਤੇ ਆ ਆ ਗਿਆ ਇਧਰਲੀ ਸਾਈਡ ਚੈੱਕ ਕਰੋ ਵੀ ਆ ਆ ਆ ਵੀ ਆ ਵੀ ਨਹੀਂ ਖਾਲੀ ਖਾਲੀ ਛੱਡਿਆ ਹੈਗਾ ਵੀ ਇੱਥੇ ਵੀ ਕੁਛ ਨਾ ਕੁਛ ਕਈ ਵਾਰ ਖਾਲੀ ਖਾਲੀ ਜਿਹਾ ਲੱਗਦਾ ਹੁੰਦਾ ਨਾ।
ਇਹ ਫਿਰ ਸੋਹਣਾ ਲੱਗਦਾ ਨਾ ਜੀ ਬਣਿਆ ਹੋਇਆ।
ਹੂੰ, ਇਹ ਸੋਹਣਾ ਲੱਗਦਾ। ਦੇਖੋ ਮੈਂ ਤੁਹਾਨੂੰ ਹੁਣ ਅੰਦਰੋਂ ਦਿਖਾ,
ਇੱਕ ਇਹਦੇ ਇੱਧਰਲੀ ਸਾਈਡ ਤੇ ਵੀ ਆਹ ਗੋਲਕ ਬਣੀ ਹੋਈ ਹੈ ਜੀ, ਆਹ ਸਾਈਡ ਤੇ।
ਠੀਕ ਹੈ, ਆ ਦੋਨੇ ਪਾਸੋਂ ਦੋਨੇ ਪਾਸੋਂ ਮੱਥਾ ਟੇਕਣ।
ਹਾਂਜੀ, ਇੱਧਰ ਵੀ ਬਣੀ ਹੋਈ ਹੈ, ਉੱਧਰ ਵੀ ਬਣੀ ਹੋਈ ਹੈ, ਇੱਧਰ ਵੀ। ਫਿਰ ਸੰਗਤ ਨੂੰ ਸੌਖਾ ਰਹਿੰਦਾ ਨਾ ਜੀ ਇਹਦੇ ਨਾਲ।
ਹੂੰ। ਲਓ ਜੀ ਬਾਈ, ਤੇ ਆਹ ਚੈੱਕ ਕਰੋ ਬਾਈ ਹਨਾ, ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਗੱਡੀ ਕੁਛ ਵੀ ਨਹੀਂ, ਸਿਰਫ ਦੋ ਸੌ ਵੀਹ ਕਿਲੋਮੀਟਰ ਕਾਰ ਜਿਹੜੀ ਸਿਰਫ ਚੱਲ ਕੇ ਉਰੇ ਆਈ ਹੈ ਬਾਈ ਹਨਾ। ਦੇਖੋ ਇਹ ਬਿਲਕੁਲ ਨਵੀਂ ਹੈ ਬਾਈ ਹਨਾ, ਆ ਸਾਰੇ ਸੀਟ ਸੂਟ ਕਵਰ ਤੁਹਾਡੇ ਸਾਹਮਣੇ ਨੇ ਬਾਈ ਹਨਾ, ਨੂੰ ਕਹਿਣਾ ਕੀ ਹੈ। ਤੇ ਬਹੁਤ ਵਧੀਆ ਜਿਹੜੀ ਬਾਈ ਹੋਰਾਂ ਨੇ ਜਿਹੜੀ ਤਿਆਰ ਕਰੀ ਹੈ ਪਾਲਕੀ ਸਾਹਿਬ। ਅਗਰ ਕੋਈ ਮਿੱਤਰ ਕੋਈ ਚਾਹਵਾਨ ਹੈ ਕੋਈ ਸੇਵਾ ਕਰਨਾ ਚਾਹੁੰਦਾ ਤਾਂ ਵੀ ਸੰਪਰਕ ਕਰ ਸਕਦੇ ਹੋ ਤੁਸੀਂ। ਅਗਰ ਬਈ ਹਨਾ ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋ, ਤੁਹਾਡੀ ਇਹ ਵੀ ਇੱਕ ਸੇਵਾ ਹੀ ਆ। ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਤਾਂ ਜੋ ਉਹਨਾਂ ਭਰਾਵਾਂ ਤੱਕ ਪਹੁੰਚ ਸਕੇ ਇਹ ਵੀਡੀਓ ਜੋ ਇਹ ਸੇਵਾ ਕਰਨੀ ਚਾਹੁੰਦੇ ਨੇ। ਬਾਈ ਇੱਕ ਸ਼ੇਅਰ ਵੀ ਇੱਕ ਬਹੁਤ ਵੱਡੀ ਸੇਵਾ। ਦੇਖੋ ਅਸੀਂ ਮੈਂ ਦੂਜੀ ਵੀਡੀਓ ਤੁਹਾਨੂੰ ਮੈਂ ਇੱਕ ਅੱਧੀ ਵਾਰ ਕਹਿਣਾ ਹੁੰਦਾ ਨਾ, ਉਹ ਉਹ ਤੁਹਾਡੀ ਮਰਜ਼ੀ ਹੁੰਦੀ ਹੈ, ਪਰ ਇਸ ਵੀਡੀਓ ਨੂੰ ਮੈਂ ਕਹਿਣਾ ਤੁਹਾਡਾ ਫਰਜ਼ ਬਣਦਾ ਵੱਧ ਤੋਂ ਵੱਧ ਸ਼ੇਅਰ ਕਰੋ। ਹਰੇਕ ਗੁਰੂ ਘਰ ਦੇ ਵਿੱਚ, ਹਰੇਕ ਮੰਦਿਰ ਦੇ ਵਿੱਚ, ਹਰੇਕ ਮਸਜਿਦ ਦੇ ਵਿੱਚ ਜਿੱਦਾਂ ਤੁਹਾਨੂੰ ਲੋੜ ਹੈਗੀ ਇਦਾਂ ਦੀ ਪਾਲਕੀ ਸਾਹਿਬ ਬਾਈ ਹੋਰਾਂ ਕੋਲੋਂ ਤਿਆਰ ਕਰਾ ਸਕਦੇ ਹੋਗੇ। ਇੱਕ ਅਲੱਗ ਜਗ੍ਹਾ ਹੋ ਜਾਂਦੀ ਹੈਗੀ, ਕਿਉਂਕਿ ਦੂਜੀਆਂ ਗੱਡੀਆਂ ਹੁੰਦੀਆਂ ਜਿਹੜੀਆਂ ਉਹਨਾਂ ਦੇ ਵਿੱਚ ਸੁੱਚਮ ਨਹੀਂ ਰਹਿੰਦੀ, ਹਨਾ ਜੀ?
ਨਹੀਂ ਰਹਿੰਦੀ ਜੀ। ਇਹ ਦੇਖੋ, ਇਹ ਗੁਰੂ ਸਾਹਿਬ ਵਾਸਤੇ ਜਿਹੜੀ ਤਿਆਰ ਕਰੀ ਹੈ ਗੁਰੂ ਸਾਹਿਬ ਦੀ ਸਵਾਰੀ, ਅਸਲੀ ਸੁੱਚ ਦਾ ਤਾਂ ਘਰ ਇਹੀ ਹੈ।
ਹੂੰ ਹੂੰ ਹੂੰ
ਉਹ ਤਾਂ ਗੱਡੀਆਂ ਆਪਾਂ ਆਮ ਘਰਾਂ 'ਚ ਵਰਤਦੇ ਹਾਂ ਜੀ, ਉਹਦੇ 'ਚ ਤਾਂ ਸੁੱਚ ਕਿੱਥੇ ਰਹਿੰਦੀ ਹੈ।
ਹਾਂਜੀ ਹਾਂ, ਸਹੀ ਗੱਲ ਹੈ। ਲਓ ਬਾਈ ਮਿੱਤਰੋ, ਠੀਕ ਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਆਪਣੇ ਪਰਿਵਾਰ ਦੀ ਬਰਕਤ ਵਾਸਤੇ, ਇਸ ਪੰਜਾਬ ਦੀ ਬਰਕਤ ਵਾਸਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਜਿਹੜੇ ਬਾਈ ਹਨਾ ਸੇਵਾ ਕਰਨਾ ਚਾਹੁੰਦੇ ਨੇ ਉਹਨਾਂ ਤੱਕ ਇਹ ਵੀਡੀਓ ਭੇਜ ਦਿਓ ਬਾਈ। ਬਹੁਤ ਜਲਦੀ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।